ਸੋ ਅੱਜ ਫੋਰੈਸਟ ਡਿਪਾਰਟਮੈਂਟ ਵੱਲੋਂ ਦੋ ਵੱਡੇ ਜਿਹੜੇ ਇਸ਼ੂ ਨੇ, ਦੋ ਵੱਡੇ ਕਾਜ਼ ਨੇ, ਉਹ ਜੋ ਆਰੰਭਣ ਲਈ ਅਸੀਂ ਜਾ ਰਹੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲਈ ਇੱਥੇ ਆਏ ਹਾਂ। ਸੋ ਮੇਰੇ ਨਾਲ ਸੱਜੇ ਪਾਸੇ ਮੇਰੇ ਫੋਰੈਸਟ ਦੇ ਸੈਕਟਰੀ ਪ੍ਰਿਯੰਕ ਭਾਰਤੀ ਜੀ ਔਰ ਸਾਡੇ ਮੁੱਖ ਵਨਪਾਲ ਧਰਮਿੰਦਰ ਸ਼ਰਮਾ ਜੀ, ਕੰਨਨ ਜੀ ਸਾਡੇ ਸੀਨੀਅਰ ਅਫਸਰ ਨੇ। ਸੋ ਮੈਂ ਦੋ ਗੱਲਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ, ਉਹ ਇਹ ਆ ਕਿ ਇੱਕ ਪੰਜਾਬ ਦੇ ਅੰਦਰ ਜਿਹੜੇ ਹਾਈਵੇ ਨੇ, ਖਾਸ ਕਰਕੇ ਜਿਹੜੇ ਸਟੇਟ ਹਾਈਵੇ ਨੇ ਜਾਂ ਦੂਜੇ ਵੀ ਹੋਣਗੇ, ਉਹਨਾਂ ਹਾਈਵੇਜ਼ ਦੇ ਆਲੇ ਦੁਆਲੇ ਆਮ ਤੌਰ ਤੇ ਤੁਸੀਂ ਪਲਾਂਟੇਸ਼ਨ ਦੇਖਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਅਸੀਂ ਲਾਉਂਦੇ ਆ, ਉਹਨਾਂ ਦਾ ਰੱਖ ਰਖਾਵ ਕਰਦੇ ਆ, ਜਿਹਦੇ ਵਿੱਚ ਕਮਰਸ਼ੀਅਲ ਬੂਟੇ ਵੀ ਹੁੰਦੇ ਆ ਤੇ ਕੁਦਰਤ ਦਾ ਸਮਤੋਲ ਰੱਖਣ ਦੇ ਲਈ ਅਸੀਂ ਫਲਦਾਰ ਬੂਟੇ ਵੀ ਲਾਉਂਦੇ ਆ, ਕਿਉਂਕਿ ਸਾਡੇ ਪੰਛੀ, ਸਾਡੇ ਪਖੂ ਪਖੇਰੂ ਜਿਹੜੇ ਆ, ਉਹ ਆਪਣਾ ਪੇਟ ਪਾਲ ਸਕਣ। ਸੋ ਜਿੱਥੇ ਕਮਰਸ਼ੀਅਲ ਬੂਟੇ ਲਾਉਂਦੇ ਆ, ਫਲਦਾਰ ਬੂਟੇ ਲਾਉਂਦੇ ਆ, ਤੇ ਉਹ ਤੁਹਾਨੂੰ ਆਮ ਤੌਰ ਤੇ ਪੰਜਾਬ ਦੇ ਹਾਈਵੇ ਦੇ ਆਲੇ ਦੁਆਲੇ ਦਿਸਦੇ ਵੀ ਆ। ਇੱਕ ਅਸੀਂ ਨਿਵੇਕਲੀ ਪਹਿਲ ਕਦਮੀ ਕਰਨ ਲਈ ਜਾ ਰਹੇ ਹਾਂ, ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਖਾਸ ਕਰਕੇ ਜ਼ਿਆਦਾਤਰ ਪੇਂਡੂ ਏਰੀਏ ਦੇ ਵਿੱਚੋਂ ਗੁਜ਼ਰਦੇ ਆ। ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਉਣ ਦਾ ਇੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਹਾਂ। ਪਹਿਲੀ ਕੜੀ ਵਜੋਂ ਅਸੀਂ 500 ਮੀਟਰ, ਉਦਾਹਰਨ ਦੇ ਤੌਰ ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਹੈ, ਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ 500 ਮੀਟਰ ਖੱਬੇ ਪਾਸੇ ਤੇ 500 ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ। ਸੋ ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ। ਮਨਰੇਗਾ ਦੇ ਅਧੀਨ ਇਸ ਦੀ ਉਸਾਰੀ ਕਰਾਂਗੇ, ਰੁਜ਼ਗਾਰ ਮਿਲੇਗਾ ਲੋਕਾਂ ਨੂੰ ਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ, ਉਹ ਵੀ ਵਿਖਰੇਗੀ, ਲੋਕ ਆਂਦੇ ਜਾਂਦੇ ਉਹਨੂੰ ਦੇਖਣਗੇ। ਔਰ ਇਹ ਜਿਹੜੇ ਪੰਜ ਜ਼ਿਲ੍ਹੇ ਅਸੀਂ ਚੁਣੇ ਆ, ਉਹਨਾਂ ਦੇ ਵਿੱਚੋਂ ਡਿਸਟ੍ਰਿਕਟ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਨਵਾਂ ਸ਼ਹਿਰ, ਖਟਕੜ ਕਲਾਂ ਦੇ ਆਲੇ ਦੁਆਲੇ ਲੋਕੇਸ਼ਨ ਦੀ ਅਸੀਂ ਉਹਨੂੰ ਆਇਡੈਂਟੀਫਾਈ ਕਰ ਰਹੇ ਹਾਂ। ਸ੍ਰੀ ਅਨੰਦਪੁਰ ਸਾਹਿਬ ਤੇ ਪੰਜਵਾਂ ਜ਼ਿਲ੍ਹਾ ਸਾਡੇ ਲਈ ਸੰਗਰੂਰ ਹੋਏਗਾ। ਸੋ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ 5-500 ਮੀਟਰ ਦੇ ਜਿਹੜੇ ਫਲਦਾਰ ਬੂਟੇ ਨੇ, ਫੁੱਲਦਾਰ ਬੂਟੇ ਮਲਟੀ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ ਇਹ ਬੂਟੇ ਹੋਣਗੇ। ਇਹਨਾਂ ਦੇ ਤਿੰਨ ਪੜਾਅ ਹੋਣਗੇ। ਉਹ ਅਸੀਂ ਬੂਟਿਆਂ ਨੂੰ ਜੋ ਉਹਨਾਂ ਦੀ ਬਣਤਰ ਆ ਉਹਦੇ ਮੁਤਾਬਕ ਜਿਹੜਾ ਪਹਿਲੀ ਕਤਾਰ ਦੇ ਵਿੱਚ ਬੂਟੇ ਉਹ ਹੋਣਗੇ ਜਿਹੜੇ ਉਦਾਹਰਨ ਦੇ ਤੌਰ ਤੇ 5 ਫੁੱਟ ਤੋਂ ਉੱਪਰ ਨਹੀਂ ਜਾਂਦੇ, ਦੂਜੀ ਕਤਾਰ ਤੇ ਹੋਣਗੇ ਜਿਹੜੇ 6 ਫੁੱਟ ਤੋਂ ਉੱਪਰ ਨਹੀਂ ਜਾਂਦੇ, ਤੀਜੀ ਕਤਾਰ 'ਚ ਹੋਣਗੇ ਜਿਹੜੇ 7 ਜਾਂ 8 ਫੁੱਟ ਤੋਂ ਉੱਪਰ ਨਹੀਂ ਜਾਂਦੇ। ਮੈਂ ਉਦਾਹਰਨ ਦੇ ਤੌਰ ਤੇ ਕਹਿ ਰਿਹਾ। ਤੋ ਬਕਾਇਦਾ ਇੱਕ ਸਾਇੰਟੀਫਿਕ ਆਧਾਰ ਦੇ ਉੱਤੇ ਇਹਨਾਂ ਦੀ ਚੋਣ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਆ ਉਹ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਇਹ ਪਾਇਲਟ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ। ਜਿਸ ਤਰ੍ਹਾਂ ਵਿਦੇਸ਼ਾਂ ਦੇ ਅੰਦਰ ਤੁਸੀਂ ਦੇਖਦੇ ਹੋ, ਹਾਈਵੇ ਦੇ ਕੰਢੇ ਕਾਫੀ ਮੁਲਕਾਂ ਦੇ ਵਿੱਚ ਉਹਨਾਂ ਨੇ ਫੁੱਲਦਾਰ ਬੂਟੇ ਲਾਏ ਹੁੰਦੇ ਆ। ਸੋ ਇਹਦੇ ਨਾਲ ਜਿੱਥੇ ਹਾਈਵੇ ਦੀ ਸੁੰਦਰਤਾ ਵੱਧਦੀ ਆ, ਉੱਥੇ ਵਾਤਾਵਰਨ ਨੂੰ ਵੀ ਸ਼ੁੱਧ ਕਰਨ ਦੇ ਵਿੱਚ ਇੱਕ ਜੈਵਿਕ ਵਿਵਿਧਤਾ ਦੇ ਰੂਪ ਦੇ ਵਿੱਚ ਵੀ, ਮਤਲਬ ਮੈਂ ਸਮਝਦਾ ਵੀ ਇੱਕ ਸਾਨੂੰ ਜਿਹੜਾ ਉਹ ਵੱਡੀ ਪਹਿਲ ਕਦਮੀ ਹੋਏਗੀ। ਸੋ ਇਹਨੂੰ ਪਾਇਲਟ ਪ੍ਰੋਜੈਕਟ ਨੂੰ ਜਿਹੜਾ ਉਹ ਦੇਖਣ ਦੇ ਲਈ, ਇਹਦੀ ਸਾਰੀ ਪ੍ਰਕਿਰਿਆ ਨੂੰ ਵਾਚਣ ਦੇ ਲਈ ਔਰ ਇਹਦੇ ਲਈ ਅਸੀਂ ਇੱਕ ਕਮੇਟੀ ਵੀ ਸਟੇਟ ਲੈਵਲ ਤੇ ਐਕਸਟਰਾ ਕਮੇਟੀ, ਵੱਖਰੀ ਕਮੇਟੀ ਬਣਾਵਾਂਗੇ, ਜਿਹਦੇ ਕੋਲ ਓਨਲੀ ਇਹੀ ਕੰਮ ਹੋਊਗਾ ਤੇ ਹਰ 15 ਦਿਨਾਂ ਬਾਅਦ ਉਹ ਸਾਨੂੰ ਰਿਪੋਰਟ ਕਰਿਆ ਕਰੂਗੀ ਕਿ ਵੀ ਇਹ ਪ੍ਰੋਜੈਕਟ, ਉਹਦੀ ਅਪਡੇਟ ਸਾਨੂੰ ਮਿਲਿਆ ਕਰੂਗੀ ਵੀ ਅੱਜ ਕੀ ਕੀਤਾ, ਕੱਲ੍ਹ ਕੀ ਕੀਤਾ, 15 ਦਿਨਾਂ ਦੇ ਬਾਅਦ ਇਹ ਤੋਂ ਟੋਟਲ ਜਿਹੜੀ ਹੈ ਸਾਨੂੰ ਰਿਪੋਰਟ ਇਹਦੀ ਆਏਗੀ। ਸੋ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਇਹਨੂੰ ਪਸੰਦ ਵੀ ਕਰਨਗੇ ਔਰ ਸਾਡੀ ਕਾਮਨਾ ਕਿ ਇਹ ਸਾਡਾ ਪਾਇਲਟ ਪ੍ਰੋਜੈਕਟ ਮਤਲਬ ਚੰਗਾ ਇਹਦਾ ਸਾਨੂੰ ਉਹ ਅੱਗੇ ਵਧਾਉਣ ਦੇ ਲਈ ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ। ਤੇ ਸੋ ਅਸੀਂ ਪੂਰੇ ਪੰਜਾਬ ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਿਵੇਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ ਪੰਜਾਬ ਦੀ ਵਾਤਾਵਰਣ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੂਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਹਾਂ। ਇੱਕ ਤਾਂ ਇਹ ਹੈਗਾ ਪਹਿਲਾ ਸਾਡਾ ਕੰਮ। ਦੂਜਾ, ਅਸੀਂ ਪੰਜਾਬ ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ, ਇਹ ਸਾਡਾ ਥੀਮ ਹੋਊਗਾ। ਤੇ ਇਹਦੇ ਲਈ ਅਸੀਂ, ਕਿਉਂਕਿ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਔਰ ਪੰਜਾਬ ਵੀ ਉਸ ਤਬਦੀਲੀ ਦੇ ਅਸਰ ਤੋਂ ਲਾਂਭੇ ਨਹੀਂ ਜਾ ਸਕਦਾ। ਕਈ ਤਰ੍ਹਾਂ ਦੇ ਅਸਰ ਜਿਹੜੇ ਆ ਉਸ ਮਨੁੱਖੀ ਜੀਵਨ ਦੇ ਉੱਤੇ, ਫਸਲਾਂ ਦੇ ਉੱਤੇ, ਜਾਨਵਰਾਂ ਦੇ ਉੱਤੇ ਜਿਹੜੇ ਮੌਸਮ ਚੇਂਜ ਹੋ ਰਿਹਾ ਉਹਦਾ ਪੈ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਸਾਡੇ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਦੇ ਅੰਦਰ ਇੱਕ ਨਵੀਂ ਚੇਤਨਤਾ